Kawaljeet Kaur.
Kawaljit, ਐਸਾ ਕਿਹੜਾ ਦੁੱਖ ਲੱਗਾ ਜਾਂ ਕੀ ਇਸ਼ੂ, ਪਰਿਵਾਰ ਬਾਰੇ ਦੱਸੋ।
ਪਰਿਵਾਰ ਦੇ ਵਿੱਚ ਸਰ ਇਕੱਲੀ ਸੱਸ ਮਾਂ ਹੈ ਤੇ ਦੋ ਨਨਾਣਾਂ ਨੇ, ਹੋਰ ਤਾਂ ਕੋਈ ਹਲੇ ਹੈ ਨਹੀਂ। ਬੱਚੇ ਆ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਬਸ ਇਹੀ ਆ। ਇੱਥੇ ਆਏ ਸੀ ਤੇ ਸੋਚਿਆ ਸੀ ਕਿ ਚਲੋ ਰੈਂਟ ਕੱਢ ਲੈਂਦੇ ਹਾਂ, ਰੈਂਟ ਬਾਹਰੋਂ ਬਾਹਰ ਨਿਕਲ ਜਾਏਗਾ, ਇਸ ਲਈ ਕੰਮ ਦੀ ਤਲਾਸ਼ ਦੇ ਵਿੱਚ ਸੀ। ਬਟ ਮਤਲਬ ਅੱਜ ਕੱਲ੍ਹ ਨਾ ਲੇਡੀਜ਼ ਨੂੰ 4-5 ਹਜ਼ਾਰ ਤੋਂ ਕੋਈ ਕੰਮ ਨਹੀਂ ਦੇ ਰਿਹਾ। 10 ਘੰਟੇ ਦੀ ਡਿਊਟੀ ਆਪਾਂ ਕਰ ਰਹੇ ਹਾਂ, ਬਟ ਉਹ 8000 ਰੁਪਏ ਪੇਮੈਂਟ ਤਾਂ ਸਰ ਨੇ ਸਟਾਰਟ ਕੀਤਾ ਵਾ, ਮੇਰੇ ਲਈ ਉਹ ਵੀ ਬਹੁਤ ਹੈ ਹਲੇ।
ਜੇ ਗੱਲ ਕੀਤੀ ਜਾਵੇ ਤੇ ਪਤਾ ਲੱਗਾ ਕਿ ਪਰਿਵਾਰ ਤੁਹਾਡਾ ਪਿਤਾ ਚਲੇ ਗਏ, ਉਹ ਦੱਸ ਦਿਓ ਸਾਨੂੰ।
ਹਾਂਜੀ, ਪਹਿਲਾਂ ਪਿਤਾ ਦੀ ਡੈਥ ਹੋਈ ਸੀ, ਉਸ ਤੋਂ 6 ਮੰਥ ਬਾਅਦ ਵੱਡੇ ਬ੍ਰਦਰ 22 ਸਾਲ ਦੇ, ਉਹਨਾਂ ਦੀ ਡੈਥ ਹੋਈ ਸੀ ਤੇ ਛੋਟੇ ਬ੍ਰਦਰ ਵੀ ਉਹ ਮੈਨੂੰ 2 ਸਾਲ ਛੋਟੇ ਨੇ। ਬਾਕੀ ਪਿੱਛੇ ਵੀ ਇਦਾਂ ਦਾ ਹੀ ਸਰਕਲ ਰਿਹਾ ਹੈ।
ਤੇ ਪਤੀ ਵੀ ਕਹਿੰਦੇ ਜਲਦੀ ਸਾਥ ਛੱਡ ਗਏ।
ਹਾਂਜੀ, ਉਹਨਾਂ ਦੇ ਵੀ ਮਤਲਬ 2018 ਦੇ ਵਿੱਚ ਉਹ ਬਿਮਾਰ ਪੈ ਗਏ ਸੀ। ਸਾਲ ਡੇਢ ਸਾਲ ਉਹ ਬਿਮਾਰ ਰਹੇ ਸੀ ਤੇ 7 8 9 9 ਕੁ ਹਸਪਤਾਲ ਆ ਦਿੱਲੀ RR ਤੱਕ ਆਪਾਂ ਗਏ ਸੀ, ਬਟ ਨਹੀਂ ਉਹਨਾਂ ਦੀ ਗੱਲ ਬਣੀ, ਉਹ ਨਹੀਂ ਠੀਕ ਹੋਏ ਤੇ 2019 ਦੇ ਵਿੱਚ 5 ਅਗਸਤ ਨੂੰ ਉਹ ਚੱਲ ਬਸੇ।
ਉਸ ਸਮੇਂ ਫਿਰ ਪਰ ਪੇਕਿਆਂ ਚੋਂ ਜਾਂ ਸਹੁਰਿਆਂ ਚੋਂ ਕਿੰਨੇ ਬਾਂਹ ਫੜੀ?
ਸਰ ਉਸ ਟਾਈਮ ਮਤਲਬ ਵੀ ਇੱਕ ਆਏ ਜ਼ਰੂਰ ਨੇ, ਜਿੱਦਾਂ ਮਤਲਬ ਕਿ ਇੱਕ ਦੁਨੀਆਚਾਰੀ ਆਪਾਂ ਕਰਦੇ ਹਾਂ, ਉਹ ਸਾਰੇ ਕਰਦੇ ਆ, ਅੱਜ ਵੀ ਆਉਂਦੇ ਨੇ, ਦੁਨੀਆਚਾਰੀ ਸਾਰੀ ਚੀਜ਼ਾਂ ਹੋ ਰਹੀਆਂ ਨੇ, ਬਟ ਜਿਹੜੀ ਸਪੋਰਟ ਦੀ ਜ਼ਰੂਰਤ ਸੀ ਉਹ ਨਹੀਂ ਹੈਗੀ। ਬਟ ਜਦੋਂ ਮੈਂ ਇਹਨਾਂ ਨੂੰ ਪਰਖਿਆ, ਮੇਰੀ ਪਰਖ 'ਚ ਉਹ ਖਰੇ ਨਹੀਂ ਉਤਰੇ। ਜਦ ਕਿ ਜਦ ਮੈਂ ਖੜ੍ਹੀ ਸੀ, ਮੈਂ ਉਹਨਾਂ ਨਾਲ ਮੋਢਾ ਲਾ ਕੇ ਖੜ੍ਹੀ ਸੀ। ਉਹ ਮੈਨੂੰ ਅੱਜ ਵੀ ਕਹਿਣ, ਚਾਹੇ ਮੈਂ ਇੱਥੇ ਮਤਲਬ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਮੈਨੂੰ ਕਿਤੇ ਵੀ ਕਹਿ ਦੇਣ ਵੀ ਅਸੀਂ ਮਤਲਬ ਵੀ ਇਹ ਸਾਡੇ ਨਾਲ ਖੜ੍ਹੀ ਨਹੀਂ ਆ। ਕਿਹੜਾ ਭੈਣ ਭਰਾ ਜਿਹਨੇ ਮੈਨੂੰ ਆਵਾਜ਼ ਨਹੀਂ ਮਾਰੀ ਤੇ ਮੈਂ ਖੜ੍ਹੀ ਨਹੀਂ ਹੋਈ? ਪਰ ਜਦੋਂ ਮੈਨੂੰ ਜ਼ਰੂਰਤ ਪਈ, ਉਹ ਨਹੀਂ ਖੜ੍ਹੇ ਹੋਏ।
ਕੀ ਬੀਤੀ
ਬੁਰਾ ਲੱਗਿਆ ਸਰ, ਬਹੁਤ ਬੁਰਾ ਲੱਗਿਆ।
ਬੱਚੇ ਕੀ ਕਰਦੇ?
ਬੱਚੇ ਪੜ੍ਹਦੇ ਆ, ਦੋਨੋਂ ਪੜ੍ਹਦੇ ਆ।
ਕਿਹੜੀ ਕਿਹੜੀ ਕਲਾਸ?
ਬੇਟੀ 11ਵੀਂ ਕਲਾਸ 'ਚ ਆ ਤੇ ਬੇਟਾ ਜਿਹੜਾ ਹੈ ਉਹ 8th class 'ਚ ਆ।
ਪਤਾ ਲੱਗਾ ਡਿਪਰੈਸ਼ਨ 'ਚ ਵੀ ਬੜੀ ਮੁਸ਼ਕਲ ਬਾਹਰ ਆਏ।
4.5 ਸਾਲ, 4.5 ਸਾਲ ਲਗਾਤਾਰ ਬਿਮਾਰੀ ਰਹੀ ਹੈ।
ਫਿਰ ਕਿੱਦਾਂ ਦਵਾਈ?
ਦਵਾਈ ਸਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਕੋਸ਼ਿਸ਼ ਚੱਲ ਰਹੀ ਹੈ ਵੀ ਛੱਡ ਦੇਣ। ਹੁਣ 2 ਕੁ ਮੰਥ ਹੋ ਗਿਆ ਨਹੀਂ ਖਾਧੀ, ਬੜੀ ਕਿਰਪਾ ਵਾ। ਕਦੀ ਦਵਾਈ ਦੀ ਮੈਂ ਲੋੜ ਵੀ ਮਹਿਸੂਸ ਨਹੀਂ ਹੁੰਦੀ। ਇੰਨਾ ਜ਼ਿਆਦਾ ਹੀ ਪ੍ਰੋਬਲਮ ਹੋ ਗਈ ਸੀ ਡਿਪਰੈਸ਼ਨ ਦੀ ਕਿ ਹਰ ਟਾਈਮ ਮੇਰੇ ਪਰਸ 'ਚ ਮੈਡੀਸਿਨ ਰਹਿੰਦੀ ਸੀ ਪੈਨਿਕ ਅਟੈਕ ਦੀ। 24 ਘੰਟੇ ਮੈਂ ਉਹ ਮੈਡੀਸਿਨ ਨਾਲ ਲੈ ਕੇ ਘੁੰਮਦੀ ਸੀ।
ਜਦੋਂ ਇੱਥੇ ਆਉਂਦੇ ਤਾਂ ਲੋਕਾਂ ਦੀਆਂ ਨਜ਼ਰਾਂ 'ਚ ਕਿਵੇਂ
ਕਈ ਤੇ ਐਪਰੀਸ਼ੀਏਟ ਵੀ ਸਰ ਕਰਦੇ ਆਏ ਨੇ, ਕਈ ਕਈ ਨਹੀਂ ਕਰਦੇ, ਕਈ ਉੱਥੇ ਜਾ ਕੇ ਹੱਸ ਵੀ ਪੈਂਦੇ ਨੇ। ਪਰ ਸਰ ਦੁਨੀਆ ਤਾਂ ਸਾਰੀ ਹੱਸੇਗੀ, ਪਰ ਖਾਣਾ ਤਾਂ ਕੋਈ ਨਹੀਂ ਨਾ ਦੇਵੇਗਾ, ਖਾਣਾ ਤੇ ਆਪ ਹੀ ਕਰਨਾ ਪਏਗਾ।
ਇੱਕ ਔਰਤ ਨੂੰ ਕਿੰਨਾ ਕੁ ਮੁਸ਼ਕਲ ਆ ਉੱਥੇ ਕੰਮ ਕਰਨਾ ਜਿੱਥੇ ਸਾਰੇ ਤਕਰੀਬਨ ਮਰਦ ਹੁੰਦੇ ਆ ਤੇ ਵੱਖ ਵੱਖ ਬੋਲੀਆਂ ਵੀ ਸੁਣਨੀਆਂ ਪੈਂਦੀਆਂ?
ਸਰ ਮੇਰੇ ਲਈ ਮਰਦਾਂ ਦੇ ਵਿੱਚ ਕੰਮ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਮੇਰਾ ਸਟਾਫ ਬਹੁਤ ਜਿਹੜੇ ਨਾਲ ਕੰਮ ਕਰਦੇ ਉਹ ਸਾਰੇ ਬਹੁਤ ਚੰਗੇ ਨੇ। ਮੈਂ ਖੁਸ਼ ਰਹਿੰਦੀ ਹਾਂ ਇੱਥੇ, ਵਧੀਆ ਵਾ, ਨੇਕ ਦਿਲ ਨੇ, ਕਦੀ ਉਹਨਾਂ ਨੇ ਕੋਈ ਮਾੜੀ ਚੰਗੀ ਮੈਨੂੰ ਨਹੀਂ ਕਹੀ ਹੈਗੀ। ਸਭ ਮਤਲਬ ਸਾਡੇ ਸਰ ਵੀ ਚੰਗੇ, ਸਾਡੇ ਮਾਲਿਕ ਸਰ ਵੀ ਬਹੁਤ ਚੰਗੇ ਨੇ। ਇੱਥੇ ਮੈਨੂੰ ਕੋਈ ਉਹੋ ਜਿਹੀ ਨਹੀਂ, ਹਾਂ ਮਤਲਬ ਕਿਸੇ ਨੇ ਕੋਈ ਇਹੋ ਜਿਹਾ ਕਮੈਂਟ ਨਹੀਂ ਕੀਤਾ। ਕਈ ਮਤਲਬ ਬਹੁਤ ਐਪਰੀਸ਼ੀਏਟ ਕਰਦੇ ਨੇ, ਬਹੁਤ ਵਧੀਆ ਲੋਕ ਵੀ ਨੇ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਕਦੇ ਸਿਰ ਤੇ ਸਾਈਂ ਚਲੇ ਗਏ ਤੇ ਦਿਲ ਸੁੱਟ ਕੇ ਬਹਿ ਗਈਆਂ ਘਰ?
ਸਰ ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਨਾ ਮਤਲਬ ਹਾਰ ਮੰਨੋ। ਜੇ ਅਗਰ ਤੁਹਾਡਾ ਮਾਈਂਡ ਸੈੱਟ ਆ, ਤੁਹਾਡੇ ਦਿਲ 'ਚ ਇਹੀ ਗੱਲ ਹੈ ਵੀ ਤੁਸੀਂ ਹਾਰ ਨਹੀਂ ਮੰਨਣੀ, ਤਾਂ ਸਾਰਾ ਕੁਝ ਸਹੀ ਹੋ ਜਾਏਗਾ। ਕਿਉਂਕਿ ਮੈਂ ਆਪਣੇ ਦਿਮਾਗ ਔਰ ਦਿਲ 'ਚ ਇੱਕ ਹੀ ਗੱਲ ਮੰਨੀ ਸੀ, ਯਾਦ ਰੱਖੀ ਸੀ ਕਿ ਹਾਰ ਨਹੀਂ ਮੰਨਣੀ। ਇਸ ਬਿਮਾਰੀ ਨਾਲ ਵੀ ਲੜਨਾ ਵਾ ਅਤੇ ਆਪਣੇ ਆਪ ਨਾਲ ਵੀ ਲੜਨਾ, ਸਾਰਿਆਂ ਨਾਲ ਲੜਨਾ ਹੈ, ਸੰਸਾਰ ਨਾਲ ਵੀ ਲੜਨਾ ਹੈ, ਸਭ ਨਾਲ ਲੜ ਕੇ ਬਾਹਰ ਨਿਕਲਣਾ ਹੈ।